ਰੁਪਾ ਸਹੀ ਹੈ ਹੁਣ?
ਕੀ ਕਟਾ ਕੇ ਕੀ ਲਿਆਇਆ?
ਹਾਏ ਰੱਬਾ, ਦੇਖ ਤਾਂ ਲੋ। ਮੈਨੂੰ ਆਪਣੇ ਕੰਨ ਦੇਖ ਕੇ ਕੋਈ ਏਲੀਅਨ ਜਿਹਾ ਯਾਦ ਆ ਰਿਹਾ ਸਾਲਾ, ਫੋਟੋ ਉਹਦੀ ਮੇਰੇ ਦਿਮਾਗ 'ਚ ਘੁੰਮਦੀ ਪਈ ਹੈ। ਹੈ ਓਏ ਉਸਤਾਦ, ਦੇਖੋ ਮੇਰੀ ਜ਼ਿੰਦਗੀ ਇੱਕ ਉਸਤਰੇ ਦੇ ਸਹਾਰੇ ਆ ਹੁਣ। ਲੈ ਉਹ ਦੇਖੀ, ਆਪਣਾ ਵਲੌਗ ਸਟਾਰਟ ਕਰ ਰਿਹਾ। ਇਹਨੂੰ ਮੈਂ ਐਕਸਪਾਇਰ ਕੀਤਾ, ਉਹ ਸੌਰੀ, ਇਨਸਪਾਇਰ ਕੀਤਾ।
ਕਿਤੇ ਛਿੱਤਰ ਮਾਰੋ, ਖੋਲੋ ਫੋਨ ਇਹਦਾ ਤੁਸੀਂ। ਡਰਦੇ
ਆ ਭਾਈ ਸਾਡੇ ਘਰਦਿਆਂ ਨੂੰ ਭੜਕਾ ਰਹੇ ਆ। ਆ ਭਾਈ, ਏਰੀਏ ਦੇ ਵਿੱਚ ਇਲੈਕਸ਼ਨ ਹੋ ਰਹੇ ਆ, ਤਾਂ ਕਰਕੇ ਅੱਜ ਦੁਕਾਨਾਂ ਵਗੈਰਾ ਲੇਟ ਖੁੱਲ ਰਹੀਆਂ ਨੇ।
ਰਗਾਂ ਚੋਂ ਖੂਨ ਚੂਸਦੀ।
ਸੋ ਹਾਂਜੀ ਮਿੱਤਰੋ, welcome to back my new vlog. So hopefully ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਸੈੱਟ ਹੋ ਵੀਰੇ, ਸੈੱਟ ਰਿਹਾ ਕਰੋ, ਕੋਈ ਚੱਕਰ ਨਹੀਂ, ਮਤਲਬ ਡਾਊਨ ਡਾਊਨ ਨਾ ਰਿਹਾ ਕਰੋ, ਸੈੱਟ ਰਿਹਾ ਕਰੋ। ਸੋ ਰੱਬ ਦੀ ਮਿਹਰ ਨਾਲ ਵਲੌਗ ਸਟਾਰਟ ਕਰ ਦਿੱਤਾ ਹੈ। ਫਿਲਹਾਲ ਹੀ ਬਸ ਸਿਰਫ ਬਿਸਤਰੇ ਤੋਂ ਉੱਠ ਕੇ ਮੂੰਹ ਹੱਥ ਧੋ ਕੇ ਯਾਰ ਤੈਨੇ ਕੈਮਰਾ ਫੜ ਲਿਆ ਏ। ਸੋ ਅੱਜ ਹੈਗਾ ਸੰਡੇ, ਥੋੜਾ ਲੇਟ ਉੱਠ ਕੇ ਕੱਲ ਵਿਆਹ ਤੇ ਗਏ ਸੀ, ਥੋੜਾ ਲੇਟ ਸੌਂ ਗਏ, ਦੋ ਤਿੰਨ ਵਜੇ ਜਾ ਕੇ ਨੀਂਦ ਆਈ। ਬਲੌਗ ਐਡਿਟ ਕਰਕੇ ਫਿਰ ਤੁਹਾਡਾ ਭਰਾ ਹੁਣ ਉੱਠ ਉੱਠ ਚੁੱਕਾ ਹੈ, ਨਵਾਂ ਵਲੌਗ ਲੈ ਕੇ ਆ ਚੁੱਕਾ ਹੈ। ਹੋਪਫੁਲੀ ਦੇਖਦੇ ਹਾਂ ਅੱਜ ਦਾ ਦਿਨ ਕੀ ਬਣਦਾ ਕੀ ਨਹੀਂ ਬਣਦਾ ਮੇਰੀ ਜਾਨ। ਤੇ ਬਾਕੀ ਦਾ ਆਪਣਾ ਮਾਮੇ ਮੋਗੇ ਤੋਂ ਮਾਮਾ ਆ ਰਿਹਾ, ਸੁੱਖੋ ਸੁੱਖਾ ਮਾਮਾ, ਬਾਕੀ ਉਹਨਾਂ ਨਾਲ ਵੀ ਦੇਖਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ। ਕੋਈ ਪਤਾ ਨਹੀਂ ਬ్రో ਕਬ ਕਿਆ ਹੋ ਜਾਏ, ਕੋਈ ਸਰਪ੍ਰਾਈਜ਼ ਆ ਜਾਏ, I don't know. ਸੋ ਬਣੇ ਰਹੋ, ਚਾਹ ਚੂ ਪੀਣੀ ਆ ਦੱਸੋ। ਕਹਿੰਦੇ welcome ਭਾਜੀ, welcome.
ਉਹ ਜਾ ਭਰਾਵਾ, ਇਹਨਾਂ ਬਲੌਗ ਬਣਾਇਆ ਕਰ ਕੌਣੇ ਬਣਾ ਮੇਰਾ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਹਾਂ, ਕੌਣੇ ਬਲੌਗ ਜੇ ਬਣਾਇਆ ਨਾ ਹਿਸਾਬ ਲਾ ਲਈ ਹੁਣ ਜੇ ਮੇਰਾ ਬਲੌਗ ਹੀ ਹੋਣਾ ਚਾਹੀਦਾ ਵਿੱਚ, ਤੈਨੂੰ ਪਹਿਲਾਂ ਦੱਸਦਾ।
ਸਫ਼ਰ ਤੁਹਾਡਾ ਵਧੀਆ ਰਿਹਾ? ਨਹੀਂ, ਸਫ਼ਰ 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 ਤੁਹਾਡਾ ਵਧੀਆ ਨਾ? ਨਾ, ਇਹ ਤਾਂ ਆਊਗਾ।
ਉਹ ਯਾਰ ਕਾਹ ਤੋਂ ਬਣਾਈ ਜਾਂਦਾ ਯਾਰ?
ਕਿਉਂ, ਕੀ ਹੋਇਆ? ਸੰਗ ਲੱਗ ਰਹੀ ਆ?
ਹਾਂ, ਆਵੇਂ ਲੱਗ ਪੈਂਦਾ ਕੰਮ, ਤੈਨੂੰ ਕੋਈ ਹੋਰ ਕੋਈ ਨਹੀਂ ਕੰਮ ਹੈਗਾ, ਸਹੀ ਗੱਲ ਆ।
ਇਹਨੇ ਤੇ ਇਹਦੇ ਬਲੌਗ ਨੇ ਤੈਨੂੰ ਪਾਗਲ ਕੀਤਾ ਹੋਇਆ।
ਕਿਤੇ ਛਿੱਤਰ ਮਾਰੋ, ਖੋਲੋ ਫੋਨ ਇਹਦਾ ਤੁਸੀਂ। ਡਰਦੇ ਤੁਸੀਂ ਵੀ ਇਹ।
ਆ ਭਾਈ ਸਾਡੇ ਘਰਦਿਆਂ ਨੂੰ ਭੜਕਾ ਰਹੇ ਆ। ਆ ਭਾਈ।
ਸਹੀ ਗੱਲ, ਤੇਰੇ ਛਿੱਤਰ ਪੈਣੇ ਚਾਹੀਦੇ ਆ।
ਨਹੀਂ ਨਹੀਂ, ਆਓ ਬੈਠੋ, ਚਾਹ ਪਾਣੀ ਦਾ ਵੀ ਉਹ ਇੱਥੇ ਹੀ ਸ਼ੁਰੂ ਕਰਤਾ ਸੀ ਤਾਂ।
ਤੇ ਸਵੇਰੇ ਪਹਿਲਾਂ ਮਿੱਠਾ ਹੀ ਦੇਣਾ ਹੁੰਦਾ ਸੀ।
ਠੀਕ ਹੈ, ਓਕੇ। ਲੋ ਜੀ ਮਿੱਤਰੋ, ਘਰ ਦਾ ਥੋੜਾ ਜਿਹਾ ਮਤਲਬ ਤੁਹਾਨੂੰ ਪਤਾ ਹੀ ਹੈ ਨਿੱਕੇ ਮੋਟੇ ਕੰਮ, ਤੇ ਹੁਣ ਦਹੀਂ ਲੈਣ ਜਾ ਰਹੇ ਆ। ਪ੍ਰਾਹੁਣੇ ਆਂਦੇ ਆ ਤਾਂ ਥੋੜਾ ਸਮਾਨ ਲੈਣਾ ਪੈਂਦਾ ਹੀ ਆ ਆਸੋ ਪਾਸੋਂ ਜਾ ਕੇ। ਫਿਰ ਉਹ ਨਿਕਲੇ ਆ ਅਸੀਂ ਜੀ। ਕਹਿੰਦੇ ਆਲੂ ਦੇ ਫੁਲਕੇ ਬਣਦੇ ਪਏ ਅੱਜ।
ਮੈਂ ਵੇਲਣਾ ਮਾਰੂ, ਪਰੇ ਲੈ ਜਾ।
ਮਿੱਤਰੋ, ਕਰਦਿਆਂ ਦੇ ਗਏ ਆ ਥੋੜਾ ਜਿਹਾ ਅੱਕ, ਤੇ ਆਪਾਂ ਵੀ ਥੋੜਾ ਕਰੀਏ ਕੰਮ ਤੇ ਜਾਈਏ ਨਹਾ ਧੋ ਕੇ, ਨਹੀਂ ਤਾਂ ਪਿਆਰ ਜ਼ਿਆਦਾ ਮਿਲ ਸਕਦਾ। ਸੋ ਹੋਪਫੁਲੀ ਨਿਕਲਦਾ ਬਾਹਰ ਜਾ ਕੇ ਥੋੜਾ ਮਾਹੌਲ ਦਿਖਾਉਂਦੇ ਹਾਂ ਕੀ ਆ। ਵੈਸੇ ਤਾਂ ਹੁਣ ਆਲੂ ਦੇ ਪਰੌਂਠੇ ਵਗੈਰਾ ਬਣਿਆ, ਮਾਮਾ ਆਇਆ, ਗੱਲਾਂ ਬਾਤਾਂ ਚੱਲ ਰਹੀਆਂ, ਬੈਠੇ ਬਿਠਾਏ ਆ। ਤੇ ਬਾਕੀ ਚਲੋ let's go. ਇਹ ਮਾਮੇ ਹੁਣ ਤਾਂ ਗੱਡੀ ਦਾ ਸ- ਵਗੈਰਾ ਦੇਖ ਰਹੇ ਆ, ਮਤਲਬ ਇੱਕ ਦੋ ਚੀਜ਼ਾਂ ਐਡ ਕਰਾਈਆਂ, ਮੋਗਿਓ ਮੰਗਵਾਈਆਂ ਸੀਗੀਆਂ। ਤੇ ਆਪਣਾ ਮਾਮਾ ਮਕੈਨਿਕ ਵੀ ਆ, ਤੇ ਤੁਹਾਨੂੰ ਪਤਾ ਹੀ ਆ, ਉਹ ਦੇਖੋ ਲੱਗੇ ਪਏ ਆ। ਤੇ ਬਾਕੀ ਮੰਮੀ ਤੇ ਮੈਂ ਹੁਣ ਚੱਲੇ ਆ, let's go. ਠੀਕ ਆ ਮਾਮਾ ਜੀ,
ਉਹ ਚੱਲ ਜਾ, ਚੱਲ ਜਾ।
ਠੀਕ ਆ, ਚੱਲਾਂਗੇ ਜਾ ਮਾਤਾ ਦੀ।
ਵੀ ਅੱਜ ਕਾਫੀ ਏਰੀਏ ਦੇ ਵਿੱਚ ਇਲੈਕਸ਼ਨ ਹੋ ਰਹੇ ਆ, ਤਾਂ ਕਿ ਅੱਜ ਦੁਕਾਨਾਂ ਵਗੈਰਾ ਲੇਟ ਖੁੱਲ ਰਹੀਆਂ ਨੇ, ਕਾਫੀ ਜਗ੍ਹਾ ਤੇ ਨਾਕੇ ਲੱਗੇ ਹੋਏ ਆ। ਦੇਖੋ ਵੀ ਇਹ ਤਾਂ ਸੰਡੇ ਕਰਕੇ ਵੀ ਵੈਸੇ ਵੀ ਬੰਦ ਆ ਤੇ ਵੋਟਾਂ ਕਰਕੇ ਵੀ ਕਈ ਬੰਦੇ ਮਤਲਬ ਪਿੰਡ ਜਿਹੜੇ ਪਿੰਡਾਂ ਚੋਂ ਆਉਂਦੇ ਨੇ ਉਹ ਵੋਟ ਪਾਣ ਗਏ, ਸੋ ਅੱਜ ਤਾਂ ਵੀ ਉਹ ਵੀ ਨਹੀਂ ਆਏ। ਜਾ ਰਿਹਾ ਹੋਰ ਭਾਈ ਕੈਸਾ ਹੈ?
ਆ ਲੈ ਲੈ।
ਠੀਕ ਹੈ।
ਠੀਕ ਹੈ।
ਲੋ ਜੀ, ਫਿਲਹਾਲ ਤਾਂ ਹੁਣ ਜਾ ਰਹੇ ਘਰ ਨੂੰ, ਕਪੜਾ ਕੋੜਾ ਮਾਰ ਲਈ ਮੈਂ ਕਿ ਮੋਟਰਸਾਈਕਲ ਤੇ, ਹੋਰ ਤਾਂ ਕਿਸੇ ਨੇ ਮਾਰਨਾ ਨਹੀਂ ਭਰਾਵਾ। ਕਰਿਆ ਕੀ ਕਰਦਾ ਠੀਕ ਆ, ਰਾਜ ਕੋਈ ਦੇਖਿਆ ਕਰਦੇ ਆ ਇੱਥੇ ਕੰਮ ਕਰਦੇ ਤਾਂ ਕੁਝ ਹੋਇਆ ਹੀ ਨਹੀਂ। ਥੋੜਾ ਜਿਹਾ ਦਿਨ ਨੂੰ ਚੰਗਾ ਕਰਦੇ, ਅੱਜ ਨੂੰ ਦਿਨ ਨੂੰ ਥੋੜਾ ਚੰਗਾ ਕਰੀਏ। ਜਾ ਕੇ ਮੈਂ ਕਹਿੰਦਾ ਫੂਕ ਹੀ ਦਿੰਨੇ ਆ ਸਾਰਾ ਵੋਟਾਂ ਦਾ ਜੋ ਵੀ ਚੱਲਦਾ ਵਾ ਸਿਸਟਮ, ਸਾਰਾ ਸਮਾਨ, ਮਤਲਬ ਕਿ VOTINGਸ ਜਿਹੜੀਆਂ ਹੋਈਆਂ ਨੇ ਪੀ ਏ ਯੂ ਦੇ ਆਪਣੇ ਯੂਨੀਵਰਸਿਟੀ ਆ, ਉੱਥੇ ਸਾਰਾ ਸਮਾਨ ਪਿਆ ਹੋਊਗਾ। ਉੱਦਾਂ ਹੀ ਮਜ਼ਾਕ ਕਰਦੇ ਪਏ ਸੀਗੇ ਵੀ ਜਾਂਦੇ ਸਾਰਾ ਫੂਕ ਦਈਏ। ਦੇਖਿਓ, ਦੇਖੋ ਕਹਿੰਦੇ ਮਾਡਲ ਟਾਊਨ ਦੀ ਮਾਰਕੀਟ ਦੇਖ ਲਓ ਵੀਰੇ, ਬਹੁਤ ਰੌਣਕ ਲੱਗੀ ਹੁੰਦੀ ਹੈ ਸੈਚਰਡੇ ਤੇ ਸ਼ਨੀਵਾਰ, ਠੀਕ ਹੈ ਨਾ। ਬਹੁਤ ਮਤਲਬ ਫੈਮਿਲੀਸ ਆਉਂਦੀਆਂ ਖਾਣ ਪੀਣ ਤੇ ਆ ਸਟਾਰਬਕ ਆ ਜਾਂਦਾ ਤੇ ਆਪਣਾ ਇੱਧਰਲੀ ਸਾਈਡ ਕਿਪਸ ਮਾਰਕੀਟ ਆ ਜਾਂਦੀ ਆ। ਆਹ ਦੇਖ ਲਓ ਲਿਟਲ ਕੇਸ, ਪੂਜਾ, ਏਦਾਂ ਸਾਰਾ ਕੁਝ, ਬਾ ਬੀਬਾ ਬਾਬਾ ਸਾਰਾ ਕੁਝ ਇੱਥੇ ਮਿਲ ਜੂਗਾ ਤੁਹਾਨੂੰ ਦੇਖਣ ਨੂੰ। ਦਰਸ਼ਨ ਹੀ ਬਹੁਤ ਚੀਜ਼ਾਂ ਰੌਣਕ ਲੱਗੀ। ਦੇਖੋ ਕਿੰਨੀਆਂ ਗੱਡੀਆਂ ਖੜੀਆਂ, ਬਹੁਤ ਜਨਸੰਖਿਆ ਆਉਂਦੀ ਆ। ਆਪਾਂ ਜਦੋਂ ਨੂੰ ਜਾਂਦੇ ਆ ਸਾਲੇ ਆਉਂਦੇ ਆ। ਮਿੱਤਰੋ ਆਹ ਦੇਖੋ ਬਈ ਸਬਜ਼ੀ ਦਾ ਪੰਡਾਲ ਭਰਿਆ ਪਿਆ ਵਾ, ਗੋਦੀਆਂ 'ਚ ਸਬਜ਼ੀ ਰੱਖੀ ਪਈ ਆ। ਹੁਣੇ ਆਲੂ ਨਾ ਆਲੂ ਕਰਦਾ ਕਰਾਉਂਦਾ ਇੱਥੇ ਆ ਗਿਆ ਸੀਗਾ, ਮਸਾਂ ਜਾ ਕੇ ਕਿਤੇ ਆਲੂ ਫੜਿਆ, ਆਲੂ ਰੁੜ ਜਾਣੇ ਸੀਗੇ ਬਾਬੇ। ਸੌ ਰੁਪਏ ਦੇ ਕਿੰਨੇ ਲਿਆਂਦੇ ਆ? ਨਹੀਂ, ਪੰਜਾਹ ਪੰਜਾਹ ਦੇ ਲਿਆਂਦੇ ਆ ਬਈ। ਬਹੁਤ ਮਹਿੰਗਾ, ਮਹਿੰਗਾਈ ਬਹੁਤ ਵੱਧਦੀ ਪਈ ਆ। ਫਿਲਹਾਲ ਹੁਣ ਘਰੇ ਜਾ ਰਿਹਾ ਵਾਂ। ਉਹ ਵੀ ਮਿੱਤਰੋ ਹੁਣ ਫਿਲਹਾਲ ਹੀ ਜਾ ਰਿਹਾ ਘਰ ਨੂੰ ਤੇ ਲੱਕੀ ਤੋਂ ਲੈ ਲਈ ਸੀ ਚਾਬੀ, ਜਿਹੜਾ ਫਾਸਟ ਫੂਡ ਵਾਲਾ ਕਾਰਨਰ ਤੇ ਆਂਦਾ ਵਾ। ਘਰਦੇ ਚਲੇ ਗਏ ਸੀਗੇ ਬਾਜ਼ਾਰ, ਤੁਹਾਨੂੰ ਪਤਾ ਹੀ ਆ ਜਿਹੜਾ ਆਪਣਾ ਮਾਮਾ ਜੀ ਆਏ ਹੋਏ ਆ ਮੋਗੇ ਤੋਂ, ਨੀਚੇ ਦੇਖ ਨਹੀਂ ਰਿਹਾ ਕੁਛ, ਜਿਹੜੇ ਮਾਮਾ ਜੀ ਮੋਗੇ ਤੋਂ ਆਏ ਆ। ਸੋ ਮਤਲਬ ਉਹਨਾਂ ਨੂੰ ਤੁਹਾਨੂੰ ਪਤਾ ਹੀ ਆ ਜਦੋਂ ਕੋਈ ਪ੍ਰਾਹੁਣਾ ਪ੍ਰਾਹੁਣਾ ਆਉਂਦਾ, ਗੈਸਟ ਆਉਂਦੇ ਆ, ਖਾਣ ਪੀਣ ਨੂੰ ਬਾਹਰ ਅੰਦਰ ਲੈ ਕੇ ਜਾਂਦੇ ਆ। ਸੋ ਬਸ ਮੈਂ ਰਹਿ ਗਿਆ, ਥੋੜਾ ਲੇਟ ਹੋ ਗਿਆ ਸੀਗਾ ਤੇ ਮੈਂ ਵੀ ਜਾਵਾਂ। ਸੋ ਹਾਂਜੀ ਮਿੱਤਰੋ, ਕਾਫੀ ਟਾਈਮ ਹੋ ਗਿਆ ਸੀ ਯਾਰ, ਮੇਰੇ ਤੋਂ ਨਾ ਵਾਲ ਨਹੀਂ ਕਟਵਾਏ ਜਾ ਰਹੇ ਸੀ, ਟਾਈਮ ਹੀ ਨਹੀਂ ਮੇਰੇ ਤੋਂ ਐਡਜਸਟਮੈਂਟ ਹੋ ਰਹੀ ਸੀਗੀ। ਕਿਤੇ ਜਾ ਕੇ ਕੁਛ ਕੋਈ ਕੰਮ ਪੈ ਜਾਂਦਾ, ਕੋਈ ਕੋਈ ਕੰਮ, ਬਟ ਹੁਣ ਸਡਨਲੀ ਕਰਦੇ ਗਏ ਆ, ਤਾਂ ਕਰਕੇ ਮੈਂ ਕਿਹਾ ਚੱਲ ਮੈਂ ਪਹਿਲਾਂ ਵਾਲ ਹੀ ਕਟਾਊਂਗਾ, ਫਿਰ ਹੋਰ ਚੀਜ਼ਾਂ ਦੇਖੂੰਗਾ ਯਾਰ। ਜਿਹੜਾ ਮਤਲਬ ਥੋੜਾ ਗ੍ਰਹਿ ਕਾਫੀ ਹੋ ਗਿਆ, ਕੰਨਾਂ ਕੁੰਨਾਂ ਤੋਂ ਜ਼ਿਆਦਾ ਵਾਲ ਵੱਡੇ ਹੋ ਗਏ। ਬਸ ਹੁਣ ਵਾਲ ਕਟਾਉਣ ਜਾ ਰਿਹਾ ਮੈਂ ਆ ਤੇ ਨਿਤਿਸ਼ ਆ। ਨਿਤਿਸ਼ ਨੇ ਵੀ ਕਟਾਣੇ ਸੀ, ਉਹਨੂੰ ਫੋਨ ਲਾਇਆ, ਕਹਿੰਦਾ ਮਿਲਦੇ ਆ। ਮੈਂ ਕਿਹਾ ਠੀਕ ਆ, ਕੋਈ ਚੱਕਰ ਨਹੀਂ, ਆਇਓ ਵੀਰੇ। ਤੇ ਫਿਲਹਾਲ ਹੁਣ ਜਾ ਰਹੇ ਆ, ਜਾ ਕੇ ਦੇਖਦੇ ਆ ਕੀ ਮਾਹੌਲ ਬਣਦਾ। ਲੈ ਵੀ ਮਿੱਤਰੋ, ਨਿਤਿਸ਼ ਦੇ ਘਰ ਦੇ ਬਾਹਰ ਖੜਾ ਵਾ, ਆ ਰਿਹਾ ਵਾ। ਲੈ ਉਹ ਆ ਗਿਆ ਆਪਣਾ ਨਿਤਿਸ਼ ਵਲੌਗਰ। ਜ਼ੋਰ ਲਾ ਕੇ ਇਹਨੂੰ ਵੀ ਮੈਂ ਐਕਸਪਾਇਰ ਕੀਤਾ, ਉਹ ਉਹ ਸੌਰੀ ਸੌਰੀ ਸੌਰੀ, ਉਹ ਮਤਲਬ ਇਨਸਪਾਇਰ ਕੀਤਾ। ਉਹ ਵੀਡੀਓ ਦੇ ਚੱਕਰ 'ਚ ਕਈ ਵਾਰ ਪਤਾ ਲੱਗਦਾ ਯਾਰ ਵਰਡ ਮੈਂ ਕਾਫੀ ਪੁੱਠੇ ਸਿੱਧੇ ਕਹਿ ਦਿੰਦਾ ਵਾ। ਬਾਕੀ ਹੁਣ ਆਇਆ ਇਹਨੂੰ ਚੱਕੂੰਗਾ, ਫਿਰ ਜਾਵਾਂਗੇ ਨਾਈ ਦੇ ਕੋਲ। ਆਜੋ ਫਿਰ ਜੀ, ਤੁਹਾਨੂੰ ਇਹਦਾ ਨਾਲ ਮਿਲਾ ਹੀ ਦਿੰਦਾ। ਮੈਂ ਕਿਹਾ ਕੀ ਉੱਥੇ ਜਾ ਕੇ ਆਪਾਂ ਕਰਨਾ, ਆਪਾਂ ਇਹਦੇ ਨਾਲ ਪਹਿਲਾਂ ਇੱਥੋਂ ਹੀ ਗੱਲਬਾਤ ਕਰਾਉਂਦੇ ਹਾਂ। ਦੇਖੀ ਆ ਰਿਹਾ ਹਜੇ ਵਲੌਗਰ ਸਾਹਿਬ ਇਹ ਵੀ ਸਾਡੇ।
SHARAN, ਪੰਦਰਾਂ ਕਿਤੇ ਬੈਟਰੀ ਖਾਂਦਾ?
ਹਾਂ, ਕੌਣ ਖਾਣ ਲੱਗ ਗਿਆ ਜ਼ਿਆਦਾ
ਪੰਦਰਾਂ। ਨਹੀਂ ਨਹੀਂ, ਕੈਮਰਾ ਖੋਲੋ ਨਾਲ ਹੀ ਡੈਡ
ਵੀਰੇ? ਹਾਂ ਹੁੰਦਾ ਵਾ, ਇਹ ਨਵਾਂ ਅਪਡੇਟ 'ਚ ਥੋੜਾ ਕਰਦਾ ਵਾ ਯਾਰ, ਮੇਰਾ ਵੀ ਬਹੁਤ ਕਰਦਾ ਵਾ।
ਕਰਦਾ ਨਾ।
ਹੁਣ ਧਿਆਨ ਬੜਾ ਰੱਖਣਾ। ਤੇਰਾ ਕਿੰਨੇ ਪਰਸੈਂਟ ਆ ਬੈਟਰੀ ਹੈਲਥ? Battery health ਕਿੰਨੇ ਪਰਸੈਂਟ ਆ? ਮੇਰਾ ਪਚਾਸੀ ਆ।
ਇੱਧਰ ਆ।
ਸਤਿ ਸ਼੍ਰੀ ਅਕਾਲ ਆਂਟੀ।
ਆਏ ਠੀਕ ਆ।
ਆ ਜਾ।
ਬਲੌਗ ਬਣਾਉਂਦਾ ਹੈ।
ਪਤਾ ਹੀ ਆਂਟੀ ਨੂੰ।
ਆਂਟੀ ਇਹਨੇ ਭਾਈ ਮੇਰੀ ਆਧਾਰ ਵਾਲੀ ਵੀਡੀਓ ਕਿਉਂ ਪਾਈ ਸੀ? ਦੱਸ ਆਂਟੀ ਨੂੰ।
ਉਹ ਤਾਂ ਮੀਮ ਬਣਾਇਆ ਸੀ।
ਉਹੀ ਬਣਾਇਆ ਸੀ, ਦੇਖੋ ਕਹਿੰਦਾ।
ਲੋ ਜੀ, ਆਪਣਾ ਵਲੌਗਰ ਸਾਹਿਬ ਆ ਗਏ ਨੇ।
ਹਾਈ ਹਾਈ ਗਾਇਸ, ਕੀ ਹਾਲ ਹੈ ਤੁਹਾਡਾ? ਸਵਾਗਤ ਕਰਦੇ ਮੇਰੇ ਮੁੰਡੇ ਦੇ ਵਲੋਗਿੰਗ ਤੇ।
ਉਹ ਇਹਨੂੰ ਭਰਾਵਾ ਬਸ ਪੋਰਨ ਦੀ ਆਦਤ ਆ। ਚਲਾ ਲੇਟ ਹੋ ਰਿਹਾ।
ਮੈਂ ਵੀ ਸਟਾਰਟ ਇਧਰੋਂ ਸਟਾਰਟ ਕਰੀ ਜਾਂਦਾ।
ਲੈ ਉਹ ਦੇਖੀ, ਆਪਣਾ ਵਲੌਗ ਸਟਾਰਟ ਕਰ ਰਿਹਾ। ਇਹਨੂੰ ਮੈਂ ਐਕਸਪਾਇਰ ਕੀਤਾ, ਉਹ ਸੌਰੀ, ਇਨਸਪਾਇਰ ਕੀਤਾ। ਹੁਣ ਤਾਂ ਜਾਣ ਕੇ ਕਿਹਾ ਮੈਂ
ਉਹ ਤਾਂ ਉਹ ਵੀਡੀਓ
ਤੈਨੂੰ, ਮੈਂ ਐਕਸਪਾਇਰ ਕੀਤਾ ਨਾ,
ਉਹ ਤੂੰ ਕਹੀਏ ਨਾ।
ਉਹ ਇਨਸਪਾਇਰ ਇਨਸਪਾਇਰ ਹਾਂ, ਟੇਢਾ ਕਰਕੇ ਵਾਈਡ ਐਂਗਲ ਚ ਰੱਖ। ਦੇਖ, ਮੁੰਡੇ ਨੂੰ ਪੂਰਾ ਸਿਖਾ ਰਿਹਾ ਵਾਂ। ਦੇਖੋ ਬਈ, ਚੱਲ ਬੋਲ।
ਜੀ ਮਿੱਤਰੋ, ਕੀ ਹਾਲ ਹੈ? ਮੇਰੇ ਨਵੇਂ ਵਲੋਗ ਦੇ ਵਿੱਚ ਆ ਮੇਰਾ ਭਰਾ SHARAN।
ਦੇਖੋ ਦੇਖੋ ਕਿੰਨਾ। ਹਾਂਜੀ ਮਿੱਤਰੋ, welcome to our Nitish vlog. So ਬਾਕੀ ਵਲੌਗ ਦੇ ਵਲੌਗ ਦੇ ਵਿੱਚ ਹੀ ਵਲੌਗ
ਚਲੋ ਆਪਾਂ ਮਿਲਦੇ ਆ ਅੱਗੇ। ਆਪਾਂ ਆਪਾਂ ਚੱਲੇ ਕਟਿੰਗ ਲਾਣਾ। ਮੇਰਾ ਭਰਾ ਵਲੋਗ ਹੀ ਬਣਾਈ ਜਾਂਦਾ ਹੈ। ਇਹਦੇ ਇਹਦੇ ਦਿਮਾਗ 'ਚ ਹਿੱਲ ਪਈ, ਇੰਨੀ ਕੁ ਜ਼ਿਆਦਾ ਪਈ ਹੋਈ ਹੈ ਨਾ, ਪਾਗਲ ਹੋਇਆ ਪਿਆ।
ਅਸੀਂ ਇਹ ਨਹੀਂ ਪਈ, ਆਪ ਹੀ ਹਿੱਲਿਆ ਪਿਆ। ਦੇਖੀ, ਮੈਨੂੰ ਕਹਿ ਕੇ ਹਿੱਲ ਪੈ ਰਿਹਾ ਨਾ। ਫਲੈਸ਼ਾਂ 'ਚ ਫਲੈਸ਼ਾਂ ਮਾਰ ਸਾਲਿਆ।
ਆ ਦੇਖ, ਇਹ ਹੈ ਇਹ ਹੈ ਕਾਲਾ ਵਾ ਪਰ ਲੱਗਦਾ ਗੋਰਾ ਵਾ।
ਚਲਾ ਬੈਠ, ਜਲਦੀ ਕਰ, ਲੇਟ ਹੋ ਰਿਹਾ।
ਇਹ ਇਹਦਾ ਦਿਲ ਪੂਰਾ ਕਾਲਾ ਵਾ।
ਓਏ ਓਏ ਓਏ, ਕੰਮ ਕਰਾ ਦੇਣਾ। ਚਲੋ ਉੱਥੇ ਜਾ ਕੇ ਕਰਦਾ ਇਹਦਾ ਵਲੌਗ 'ਚ। ਮੇਰੇ ਉੱਤੋਂ ਵੀ ਛੋਟੇ ਕਰ ਦਿਓ ਤੇ ਸਾਈਡਾਂ ਤੋਂ ਵੀ। ਨੰਬਰ ਦੇਖ ਲਓ ਕਿਹੜੇ ਆਪਣੇ ਹਿਸਾਬ ਨਾਲ ਕਿਹੜਾ ਲੱਗਣਾ।
ਕਿਹੜਾ ਲਾਵਾਂ ਦੱਸੋ?
ਨਿਤਿਸ਼, ਕਿਹੜਾ ਰਹੂਗਾ? ਇੱਕ ਸਹੀ ਕਿ ਕਿਹੜਾ ਹੋਏ?
ਜ਼ੀਰੋ ਲਵਾ, ਜ਼ੀਰੋ।
ਜ਼ੀਰੋ
ਜ਼ੀਰੋ ਦੇ ਨਾਲ ਮਿਕਸਿੰਗ ਹੋ ਜੂ। ਬੁਲਟ ਕਰਾ ਲਓ ਨਾ, ਬੁਲਟ ਸੋਹਣੇ ਲੱਗਦੇ ਆ।
ਮਤਲਬ
ਉਹ ਭਾਈ ਨੇ ਆਪੇ ਕਰ ਦੇਣੀ। ਭਾਈ, ਬੁਲਟ ਕਰ ਦਿਓ ਤੇਰੇ ਕੋਲ।
ਮੇਰੇ ਕੰਮ ਕਾਰ ਵਾਲਾ ਬੰਦਾ, ਬਸ ਉਸ ਹਿਸਾਬ ਨਾਲ ਤੁਹਾਡਾ ਸਹੀ ਜਿਹਾ ਕਰ ਦਿਓ। ਪਹਿਲੀ ਵਾਰ ਸੁਣ ਰਿਹਾ ਵਾਂ।
ਬੁਲਟ ਨਹੀਂ, ਬੁਲਟ।
ਜੋ ਵੀ ਆ, ਬੁਲਟ ਬੁਲਟ ਕੀ ਆ? ਅੱਛਾ, ਮੈਂ ਕਿਹਾ ਬੋਡੀ ਸਪਾ ਦੀ ਗੱਲ ਕਰਦਾ।
ਪਾਗਲ ਹੋ ਗਿਆ
ਇਹਨਾਂ ਬਾਰੇ ਜਾਣਕਾਰੀ ਹੈ ਨਹੀਂ ਨਾ ਉਸਤਾਦ, ਬਾਅਦ ਚ ਦੱਸਾਂਗਾ।
ਤੂੰ। ਵੇਪਨ ਕਿਹੜਾ ਲਾਉਣਾ? ਹੁਣ ਦੱਸਣ ਦੀ ਕੋਈ ਦਿੱਕਤ ਆ।
ਉਸਤਾਦ ਦੇਖੋ, ਮੇਰੀ ਜ਼ਿੰਦਗੀ ਇੱਕ ਉਸਤਰੇ ਦੇ ਸਹਾਰੇ ਆ ਹੁਣ। ਮਾੜਾ ਜਿਹਾ ਗਲਤ ਗਲਤੀ ਟੱਕ ਤਰਸ। ਤੇਰੀ ਵੀ ਵਾਰੀ ਆਣੀ ਹਜੇ।
ਨਹੀਂ, ਤੂੰ ਕਰਾ ਲਾ, ਮੈਂ ਕੱਲ ਕਰਾਊਂਗਾ।
ਹਾਂ, ਪਹਿਲਾਂ ਇਹਨੇ ਮੈਨੂੰ ਪਤਾ।
ਇਹਨੂੰ ਪਤਾ ਹੀ ਹੈਗਾ ਨਾ।
ਫਿਰ ਇੱਥੋਂ ਚੰਗੀ ਤਰ੍ਹਾਂ ਜੇ ਕਰ ਦਿਓ। ਹਾਂ, ਸ਼ੇਪ ਜੀ ਬਣਾ ਕੇ ਵੀ ਸ਼ੇਪ ਬਣ ਜਾਂਦੀ ਆ।
ਕਿ ਵੀ ਵੀ ਹੈ ਤੇ ਵੀ।
ਕਾਕਾ ਤੂੰ ਬਹਿ, ਤੈਨੂੰ ਮੈਂ ਦੱਸੂ ਜੇ ਤੂੰ ਬੈਠੇਗਾ ਨਾ।
ਠੀਕ ਹੈ।
ਬਹੁਤ ਵੱਡਾ ਮੱਥਾ ਮੇਰਾ ਸਾਲਾ, ਜਿਹੜਾ ਉਹ ਨਹੀਂ ਹੁੰਦਾ ਟਰੈਕਟਰ ਦੇ ਲਾਈਟ ਨਹੀਂ ਲੱਗੀ ਹੁੰਦੀ ਵੱਡਿਆਂ ਦੇ, ਉਹ ਚੀਜ਼ ਮੈਨੂੰ ਦੇਖਣ 'ਚ ਲੱਗਦੀ ਹੈ ਅੱਗੋਂ। hairstyle ਅੱਗੇ ਰੱਖਣਾ ਜਾਂ ਸਾਈਡ ਤੇ ਕਰਨਾ?
ਪਰ ਉਹ ਵਾਲਾ ਚਲਾ ਗਿਆ।
ਪਿੱਛੇ ਨੂੰ ਕਰਕੇ ਮੱਥਾ ਹੋਰ ਵੱਡਾ ਲੱਗਦਾ। ਨਾਰਮਲ ਜਿਹੇ ਥੋੜੇ ਹੋਰ ਛੋਟੇ ਕਰ ਦਿਓ। ਲੋ ਵੀ ਕਰ ਦਿਓ, ਦੇਖ ਲਓ ਵਾਲ ਕਟਾ ਰਿਹਾ ਵਾਂ, ਇੰਨੇ ਵੱਡੇ ਵੱਡੇ ਰੱਖੇ ਸੀਗੇ। ਆਹ ਡਿੱਗਦੀਆਂ ਲਟਾਂ। ਆਓ ਨਹੀਂ ਨਹੀਂ, ਜੂਆਂ ਜਿਹਾ ਤਾਂ ਹੈ ਨਹੀਂ, ਮੈਂ ਇੰਨਾ ਕਹਿ ਦੇਣਾ ਖੁਸ਼ਕੀ ਬਹੁਤ ਆ,
ਖਾਜ ਵੀ ਤਾਂ ਹੁੰਦੀ, ਖਾਜ ਵੀ ਹੁੰਦੀ ਨੇ।
ਖਾਜ ਨਹੀਂ ਹੋਈ ਕਦੇ। ਸਾਲੇ ਟੋਪੀ ਤਾਂ ਲੈ ਕੇ ਰੱਖਣੀ ਆ, ਟੋਪੀ ਨਾਲ ਵਾਲ ਜੀ ਮੇਰੇ ਸਾਰੇ ਵਿਗੜ ਗਏ, ਕੋਈ ਧਿਆਨ ਨਹੀਂ ਰਿਹਾ ਵਾਲਾਂ 'ਚ। ਆਹ ਦੇਖੋ ਮਿੱਤਰੋ ਕਿੱਡਾ ਮੱਥਾ ਤੁਹਾਡੇ ਯਾਰ ਦਾ। ਮੱਥੇ ਲਈ ਯਾਰ ਸਟਾਈਲ ਅੱਗੇ ਨੂੰ ਰੱਖਣਾ ਪੈਣਾ। ਉਹ ਜਦੋਂ ਨੂੰ ਵਾਲ ਅੱਗੇ ਨੂੰ ਰੱਖ ਕੇ ਜਾਂਦਾ, ਕੰਮ ਤੇ ਜਾਂਦਾ, ਉਹ ਮੂੰਹ ਨੂੰ ਹੁੰਦੇ ਆ, ਹਵਾ ਵੱਜਦੀ ਉਹ ਪਿੱਛੇ ਨੂੰ ਆ ਜਾਂਦੇ ਆ। ਦੇਖੋ ਜੀ ਮੁੰਡੇ ਨੇ ਬਹੁਤ ਸੋਹਣੀ ਲੁੱਕ ਦੇ ਦਿੱਤੀ ਆ, ਜੋ ਕਿ ਹੁਣ ਮੈਂ ਸ਼ੈਂਪੂ ਲਾ ਕੇ ਚੇਂਜ ਕਰੂੰਗਾ ਤਾਂ ਲੁੱਕ ਸਾਰੀ ਬੈਠ ਜਾਏਗੀ। ਹੁਣ ਦੇਖ ਜਿਵੇਂ ਮੇਰੇ ਵਾਲ ਖੜੇ ਹੈ ਨੀ ਇੱਥੇ 'ਚ, ਓਹ ਉਹ ਬੱਲੇ ਉਹ ਤੇਰੇ ਹੈ ਓਏ, ਜਿਵੇਂ ਹੁਣ ਮੇਰੇ ਵਾਲ ਖੜੇ ਆ ਪੂਰਾ ਸੈੱਟ ਲੱਗ ਰਿਹਾ, ਸਹੀ ਹੈ। ਘਰੇ ਜਾਊਂਗਾ, ਹਵਾ ਵੱਜੂਗੀ, ਸ਼ੈਂਪੂ ਲਾਊਂਗਾ, ਸਾਰੇ ਸਿਲਕੀ ਹੋ ਜਾਣਗੇ, ਜੋ ਚਾਹਿਆ ਸੀ ਉਹ ਨਹੀਂ ਮਿਲੂਗਾ। ਉਹ ਕਿੰਨੀ ਹੀਟ ਪੈ ਗਈ ਓਏ। ਉਹ ਹੁਣ ਵਧੀਆ ਲੱਗ ਰਿਹਾ ਦੇਖਣ 'ਚ।
ਤੇ ਚੱਜ ਨਾਲ ਕੋਲ ਦਿਆ ਕਰਨਾ ਹੁਣ।
ਹੋ ਗਿਆ ਚੱਜ ਦੇ ਨਾਲ ਹੀ ਕੋਲ ਭਰਾਵਾ, ਮੈਨੂੰ ਕੋਈ ਨਾ ਹੀ ਨਹੀਂ ਟੱਕਰਦਾ ਉਧਰਲੇ ਸਾਡੇ ਏਰੀਏ 'ਚ। ਇੱਕ ਕੋਲ ਮੈਂ ਧੱਕੇ ਨਾਲ ਬਹਿ ਗਿਆ, ਉਹਨੇ ਮੇਰੇ ਸਾਲੇ ਨੇ ਐਡੀ ਗੰਜ ਪਾਤੀ ਆ ਵੇਖੋ।
ਲਾਡੀ ਕੋਲ ਉੱਤੋਂ ਚਲਾ ਜਾ।
ਨਹੀਂ ਲਾਡੀ ਤਾਂ ਸਹੀ ਹੈ, ਲਾਡੀ ਕੋ ਬਹੁਤ ਟਾਈਮ ਹੋ ਗਿਆ, ਲਾਡੀ ਕੋਲ ਨਹੀਂ ਗਏ, ਬਣਾ ਲਾਂਗੇ।
ਵੀਡੀਓ ਬਣਾਉਣੀ ਆ ਰਸਤੇ 'ਚ।
ਚਲੋ ਵੀ ਘਰੇ ਜਾਂਦੇ ਹੁਣ।
ਭਾਈ ਫੋਨ ਓਏ ਨੀ ਭਰਾਵਾ, ਪਾਗਲ ਹੋ ਗਿਆ।
ਨਾਈਸ। ਦੇਖ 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 ਬਾਈ ਲੌਂਡਾ ਦੇਖ,
ਸਾਰੇ ਥੱਲੇ ਨਹੀਂ ਕਰਦਾ।
ਵਾਲ ਵਾਲ ਨਹੀਂ ਕਟਾਣੇ, ਕਹਿੰਦਾ ਡਰੇਅਰ ਜੀ ਮਾਰ ਦੋ, ਮੈਂ ਵਾਲ ਨਹੀਂ ਕਟਾਣੇ।
ਕੁਝ ਵੀ ਨਹੀਂ ਮੈਂ ਨਿਕਲਣਾ ਨਹੀਂ।
ਮੈਨੂੰ ਆਪਣੇ ਕੰਨ ਦੇਖ ਕੇ ਕੋਈ ਏਲੀਅਨ ਜਿਹਾ ਯਾਦ ਆ ਰਿਹਾ ਸਾਲਾ, ਫੋਟੋ ਉਹਦੀ ਮੇਰੇ ਦਿਮਾਗ 'ਚ ਘੁੰਮਦੀ ਪਈ ਹੈ। ਹੈ ਓਏ ਆਏ ਹਾਏ ਆਏ ਹਾਏ, ਮੁੰਡਾ ਦੇਖੋ ਕਹਿੰਦੇ ਨੱਪਦਾ ਹੀ ਫਿਰਦਾ। ਚਲੋ ਯਾਰ ਚਲੇ। ਭਾਈ ਕਿੰਨੇ ਪੈਸੇ ਹੋ ਗਏ?
ਉਹ ਪੰਦੇ
ਖੋਲੇ ਅੰਦਰ ਨੂੰ ਮੂੰਹ ਤੇ ਮਾਰਨਾ ਹੀ। ਲੋ ਵੀ ਮੁੰਡੇ ਨਿਕਲ ਚੁੱਕੇ ਆ ਚਿਕਨੇ ਚਿਕਨੇ ਬਣ ਕੇ। ਇਹਨੇ ਨਹੀਂ ਕਟਾਏ ਵਾਲ, ਵਾਲ ਮੈਂ ਕਟਾ ਲਏ ਆ। ਹੁਣ ਲੁੱਕ ਚੈੱਕ ਕਰੋ। ਓਏ ਲੁੱਕ ਦਿਖਾ ਇੱਕ ਮਿੰਟ, ਫੜੋ ਫੜੀ ਕੈਮਰਾ ਇੱਥੇ ਬ੍ਰਦਰ, ਇੱਧਰ ਰੱਖੀ, ਇੱਥੇ ਰੱਖੀ, ਓਏ ਇੱਥੇ ਰੱਖ।
ਇੱਕ ਮਿੰਟ।
ਸੋ ਹਾਂਜੀ ਮਿੱਤਰੋ ਚੈੱਕ ਕਰੋ ਲੁੱਕ ਸਹੀ ਆ, ਚੈੱਕ it ਪੂਰਾ ਕਲੀਨ ਆ। ਉੱਤੋਂ ਵੀ ਮੈਂ ਮਤਲਬ ਛੋਟੇ ਕਰਵਾ ਦਿੱਤੇ ਆ, ਸਾਈਡਾਂ ਤੋਂ ਬਹੁਤ ਛੋਟੇ ਕਰਵਾ ਦਿੱਤੇ ਆ ਕਿ ਘਰ ਦੇ ਕਹਿ ਨਹੀਂ ਸਕਦੇ ਤੂੰ ਵਾਲ ਸਾਈਡਾਂ ਤੋਂ ਕਟਵਾ ਕੇ ਲਿਆਇਆ ਵਾ, ਉੱਤੋਂ ਨਹੀਂ ਕਟਵਾਏ। ਬਾਕੀ ਮੇਰੇ ਡੈਂਡਰਫ ਹੋ ਰਿਹਾ ਯਾਰ, ਕਾਫੀ ਖੁਸ਼ਕੀ ਪੈ ਰਹੀ ਆ ਸਿਰ, ਸ਼ੈਂਪੂ ਲਾ ਰਿਹਾ ਫਿਰ ਵੀ ਸ਼ੈਂਪੂ ਬੜੇ ਅੱਜ ਕੱਲ੍ਹ ਡੁਪਲੀਕੇਟ ਆ ਰਹੇ, ਕੀ ਕਰਾਂ ਯਾਰ। ਬਾਕੀ ਲੁੱਕ ਚੈੱਕ ਕਰੋ, ਘੈਂਟ ਲੱਗ ਰਿਹਾ ਤੁਹਾਡਾ ਭਰਾ। ਨੀਚੇ ਕਰੀ ਮਾੜਾ ਜਿਹਾ ਬਸ, ਓਏ ਬਾਲਾ ਇੱਥੇ ਰੱਖ। ਸੋ ਆਜੋ ਮਿੱਤਰੋ ਚੱਲੀਏ ਘਰਾਂ ਨੂੰ। ਕੁਛ ਨਹੀਂ ਕਰਨਾ, ਸਾਈਡ ਐਂਗਲ ਦੇਣਾ। ਦੇਖੋ ਇਹਦੀ ਰੀਲ ਬਣਾ ਰਿਹਾ, ਪੋਜ਼ ਵੀ ਮੇਰੇ ਤੋਂ ਪੁੱਛ ਰਿਹਾ। ਦੇਖ ਇੱਥੇ ਜਾਣਾ, ਮੈਂ ਤੁਹਾਨੂੰ ਦੱਸਦਾ, ਇੱਧਰ ਰੱਖਾ, ਮੈਂ ਦੱਸਦਾ ਵਲੌਗ ਵਾਲੇ ਬੰਦੇ ਨੂੰ ਪਤਾ ਲੱਗੂਗਾ। ਇਹ ਕਦਮ ਤੋਂ ਚਾਰ ਕਦਮ ਅੱਗੇ ਵਧਾਣੇ ਆ ਏਦਾਂ, ਤੂੰ ਚੌੜਾ ਵੀ ਹੋ ਸਕਦਾ ਏਦਾਂ, ਠੀਕ ਆ, ਬਾਕੀ ਤੇਰੀ ਮਰਜ਼ੀ ਹੈ, ਤੂੰ ਸਾਈਡ ਪੋਜ਼ ਮਾਰ ਸਕਦਾ।
ਹਾਂ, ਤੇਰੇ ਮੋਮੇ ਨਿਕਲੇ ਟਿਕੇ ਟਿਕੇ।
ਏਦਾਂ ਨਾ ਕਰੀ, ਕੁੜੀਆਂ ਵਾਂਗੂ ਨਾ ਨਾ ਕਰੀ ਬਸ, ਠੀਕ ਆ ਨਾ। ਐ ਜਾ ਕੇ ਕੁਛ ਵੀ ਕਰ ਲੈ, ਪੋਜ਼ ਕਰ ਲੈ, ਇਹਨੂੰ ਫੜ ਲੈ, ਉਹ ਸੌਰੀ ਇਹਨੂੰ ਮਤਲਬ ਹੱਥ ਰੱਖ ਲੈ, ਲੱਤ ਰੱਖ, ਉਹ ਸੌਰੀ ਲੱਤ ਰੱਖ ਲੈ, ਤੇ ਕੁਛ ਵੀ ਕਰ ਤੇ ਆਪਣੇ ਵਾਲਾਂ ਨੂੰ ਹੱਥ ਮਾਰ। ਦੇਖੋ ਬਈ ਇਹਨੂੰ ਰੀਲ ਬਣਾ ਰਹੇ ਕਰ, ਔਨ ਕਰ
ਸਾਲਿਆ।
ਆ ਕਦੋਂ ਆਉਣਾ?
ਕਰਤਾ ਇਹਨੇ ਵੀਡੀਓ ਬੰਦ ਕਰਤੀ ਸੀਗੀ ਯਾਰ। ਇਹਦੇ ਪੋਜ਼ ਮੈਂ ਮਰਾ ਰਿਹਾ ਕਿਉਂਕਿ ਬੰਦੇ ਦੀ ਰੀਲ ਬਣਾਉਣੀ ਹੁੰਦੀ ਹੈ ਯਾਰ, ਮੇਰਾ ਭਰਾ ਵਾ, ਮੈਂ ਇਹਦੇ ਨਾਲ ਕੀ ਉਹ ਜਾ ਤੂੰ ਭੈਣ ਚੋ ਤੂੰ ਬਣਨਾ ਨਹੀਂ, ਮੈਂ ਆਪ ਬਣਾਉਂਗਾ ਯਾਰ।
ਤੇਰੇ ਗਾਣੇ ਤੇਰੇ ਨਾਲ ਬਣਾ ਰਿਹਾ।
ਇਹਨੂੰ ਮੈਂ ਨਾ ਪੋਜ਼ ਦੱਸ ਵੀ ਰਿਹਾ ਵਾਂ, ਵੀਡੀਓ ਮੈਂ ਵੀ ਐਡਿਟ ਕਰਨੀ ਹੈ, ਕ੍ਰੈਡਿਟ ਵੀ ਮੈਂ ਹੀ ਲੈ ਰਿਹਾ, ਬਣਵਾ ਵੀ ਮੈਂ ਹੀ ਰਿਹਾ, ਸਭ ਕੁਝ ਮੇਰਾ ਕੋਟਾ ਵਾ।
ਬੇਇੱਜ਼ਤੀ ਕਰ ਰਿਹਾ।
ਇਹਨੂੰ ਮੈਂ ਕਹਿ ਰਿਹਾ ਜਲਦੀ ਕਰ, ਮੈਨੂੰ ਭੁੱਖ ਲੱਗੀ ਹੈ, ਮੈਂ ਜਾਵਾਂ। ਚੱਲ
ਤੇ ਭਰਾ ਨੇ ਸਾਨੂੰ ਘਰੇ ਛੱਡਤਾ ਸੀ।
ਲੈ ਵੀ ਆਪਣੇ ਵੀਰ ਨੂੰ ਆਪਾਂ ਘਰੇ ਛੱਡਣ ਲੱਗੇ। ਇਹ ਵੀ ਵਲੌਗ ਦੇ ਵਿੱਚ ਵੜਿਆ, ਮੈਂ ਵੀ ਵਲੌਗ ਯਾਰ ਹਟਦੇ ਨਹੀਂ ਦੇਖੋ।
ਆ ਵਲੋਗ ਵਲੋਗ ਹਟਦਾ ਹੀ ਨਹੀਂ ਬਣਾਉਣ। ਕਟਿੰਗ ਦੇਖੋ ਇਹਦੀ ਕਿੰਨੀ ਮਸਤ ਕਰਾਈ ਆ ਮੈਂ। ਅੱਗੇ ਪਤਾ ਨਹੀਂ ਪੰਜਾਹ ਰੁਪਏ ਵਾਲੀ ਪਿੱਪਲ ਦੇ ਪੇੜ ਦੇ ਥੱਲੇ ਚੱਲ ਜਾਂਦਾ।
ਉਹ ਨਹੀਂ ਨਹੀਂ, ਪੇਪਲ ਦੇ ਪੇੜ ਤੇ ਨਹੀਂ ਭਰਾਵਾ, ਉਹ ਕੀ ਉਹਦਾ ਨਾਮ ਆ, ਉਹ ਸੋਨੀ ਦੇ ਮੁਹੱਲੇ ਜਾਂਦਾ ਸੀਗਾ।
ਅੱਗੇ
ਚੱਲ ਠੀਕ ਆ, okay, good night.
okay ਬਾਈ।
Okay ਮਿੱਤਰੋ, ਮੈਂ ਇਸ ਰਾਹ ਤੇ ਆਇਆ ਤੇ ਮੈਨੂੰ ਕੁਝ ਦਿਖਿਆ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਜੇ ਤੁਹਾਨੂੰ ਦੇ ਕੈਮਰੇ ਦੇ ਵਿੱਚ ਕੈਪਚਰ ਹੋ ਗਿਆ ਤਾਂ। ਇਹ ਰਾਹ ਤੋਂ ਲੰਘਿਆ, ਦੇਖੋ ਕਿੰਨੀ ਧੁੰਦ ਹੋ ਗਈ ਆ। ਉਧਰਲੇ ਏਰੀਏ 'ਚ ਕੁਝ ਨਹੀਂ, ਇੱਧਰਲੇ ਏਰੀਏ 'ਚ ਬਹੁਤ ਧੁੰਦ ਆ, ਦੇਖੋ ਸਾਰੀ ਧੁੰਦ। ਰੁਪਾ ਸਹੀ ਹੈ ਹੁਣ?
ਕੀ ਕਟਾ ਕੇ ਕੀ ਲਿਆਇਆ?
ਹਾਏ ਰੱਬਾ, ਦੇਖ ਤਾਂ ਲੋ, ਲਾਈਟ ਤਾਂ ਜਗਾਓ ਨਾ।
ਕਟਾਇਆ ਕੀ ਆ? ਨਹੀਂ ਕਟਾਇਆ ਕੀ ਆ, ਪਤਾ ਨਹੀਂ ਲੱਗ ਰਿਹਾ।
ਆ ਦੇਖੋ ਸਾਈਡਾਂ ਵੀ ਕਟਾਤੀਆਂ, ਹੁਣ ਤਾਂ ਉੱਪਰਲੇ ਵੀ ਚਵਾਤੇ ਆ।
ਹਾਏ ਪ੍ਰਭੂ, ਕੁਛ ਨਹੀਂ ਚੱਕਿਆ
ਉਹ ਚੌਵੀ ਘੰਟੇ
ਓ ਭਰਾਵਾ
ਭਰਾਵੋ, ਪਤਾ ਵੀ ਨਹੀਂ ਲੱਗਦਾ ਪਿਆ।
ਲੱਗਦਾ ਹੀ ਨਹੀਂ ਕੱਟਣੇ, ਸਾਡਾ ਕਿੱਥੇ ਲੱਗਦੇ?
ਕੀ ਆ ਬਾਲ ਸਾਨੂੰ ਦਿਖਾ ਤੇ ਸਹੀ, ਕੀ ਕਟਾ ਲਿਆ, ਪਤਾ ਵੀ ਨਹੀਂ
ਪਹਿਲਾਂ ਤਾਂ ਬੰਦ ਕਰ, ਪਹਿਲਾਂ ਵੀਡੀਓ ਬੰਦ
ਆ ਦੇਖੋ
ਲੱਗਦਾ।
ਕਰ, ਪਹਿਲਾਂ ਬੰਦ ਕਰ ਵੀਡੀਓ ਬੰਦ।
ਮਿੱਤਰੋ, ਮਲਾਈ ਚਾਪ ਖਾਂਦੇ ਆ, ਘਰਦਿਆਂ ਨੂੰ ਵਾਲ ਨਹੀਂ ਪਸੰਦ ਆਏ ਪਰ ਆਪਾਂ ਕਟਾਏ, ਮੰਨਦੇ ਹੀ ਨਹੀਂ, ਨਾ ਮਨਾਏ, ਕੀ ਕਰੀਏ ਹੁਣ, ਹੁੰਦਾ ਵਾ ਪਿਆਰ ਕਰਦਾ। ਬਾਕੀ ਮੰਮੀ ਨੂੰ ਲੱਗਾ ਵਾਲ ਵੱਡੇ ਆ, ਬਟ ਨਹੀਂ ਯਾਰ, ਮੈਂ ਬਹੁਤ ਛੋਟੇ ਕਰਵਾ ਲਿਆ, ਪਰ ਜੇ ਜ਼ਿਆਦਾ ਕਰਾ ਲੈਂਦਾ ਤਾਂ ਫਿਰ ਕਿਸੇ ਸਾਈਡ ਮੇਰਾ ਨਾ ਵਹਿਣਾ ਸੀਗਾ ਸਿਰ, ਨਾ ਕਿਸੇ ਕੋਈ ਮਤਲਬ ਤੋੜ ਭੰਨ ਕੁਛ ਨਹੀਂ ਹੋਣੀ ਸੀਗੀ। ਸੋ ਬਾਕੀ ਬਹੁਤ ਆ ਯਾਰ, ਸਹੀ ਆ, ਠੀਕ ਲੱਗਦਾ। ਬਾਕੀ ਯਾਰ ਉਮਰ ਦੇ ਹਿਸਾਬ ਨਾਲ ਥੋੜ੍ਹੇ ਵਾਲ ਹੈਵੀ ਰੱਖਣੇ ਚਾਹੀਦੇ, ਬਟ ਇੰਨੇ ਹੈਵੀ ਮੈਂ ਰੱਖਦਾ ਨਹੀਂ ਕਿ ਨਸ਼ੇੜੀ ਅਮਲੀ ਵਗੈਰਾ ਨਾ ਲੱਗੀਏ। ਸੋ ਮਤਲਬ ਰਹਿਣਾ ਤਾਂ ਸੰਸਕਾਰ ਆ, ਪਰ ਘਰ ਦੇ ਕਹਿੰਦੇ ਨਹੀਂ ਤੂੰ ਵਿਗੜ ਚੁੱਕਾ। ਨਹੀਂ ਵਿਗੜਿਆ ਯਾਰ, ਮੈਂ ਨਹੀਂ ਵਿਗੜਿਆ, ਠੀਕ ਹੈ ਨਾ। ਅਤੇ ਬਾਕੀ ਹੋਪਫੁਲੀ ਖਾਂਦੇ ਹਾਂ ਅਤੇ ਖਾ ਪੀ ਕੇ ਆਹ ਦੇਖੋ ਮਲਾਈ ਚਾਪ ਦਿਖਾਉਂਦਾ। ਲਓ ਬਈ, ਮੈਂ ਘਰਦਿਆਂ ਤੋਂ ਬਾਹਰੋਂ ਮੰਗਾ ਲਈ ਸੀਗੀ, ਮੈਂ ਕਿਹਾ ਬਾਰ ਬਾਰ ਫਿਰ ਕੌਣ ਜਾਵੇ ਕੌਣ ਜਾਵੇ, ਇਸ ਕਰਕੇ। ਮਾਰਕੀਟ ਸਾਰੀ ਬੰਦ ਹੋ ਰਹੀ ਸੀ ਸੰਡੇ ਕਰਕੇ, ਤੁਹਾਨੂੰ ਪਤਾ ਕਾਫੀ ਰਸ਼ ਹੁੰਦਾ ਵਾ। ਸੋ ਹਾਂਜੀ ਮਿੱਤਰੋ, ਇਸੇ ਪਿਆਰ ਭਰੇ ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰੋ, ਕਮੈਂਟ ਕਰਿਓ ਸੋਹਣਾ ਹੈ। ਹੋਪਫੁਲੀ ਮਿਲਦੇ ਆ ਨੈਕਸਟ ਡੇ ਦੇ ਵਿੱਚ। ਮੇਰੇ ਘਰ ਦੇ ਬਹੁਤ ਹੀ ਮਤਲਬ ਹੁੰਦਾ ਯਾਰ, ਕਿਉਂਕਿ ਮੁੰਡਾ ਹੁਣ ਗੱਲ ਨਹੀਂ ਸੁਣਦਾ, ਗੱਲ ਸੁਣਦਾ ਵੀ ਆ ਬਟ ਨਹੀਂ ਉਹਨਾਂ ਲੱਗਦਾ ਨਹੀਂ ਸੁਣਦਾ ਯਾਰ। ਬਾਕੀ ਗੱਲਾਂ ਬਾਅਦ ਚ ਕਰਾਂਗੇ। ਓਕੇ ਮੇਰੀ ਜਾਨ, bye bye, see you soon. Like share comment ਕਰ ਦਿਓ, ਪਿਆਰ ਭਰਿਆ ਇੱਕ ਸੋਹਣਾ ਜਿਹਾ ਡੱਬੇ 'ਚ ਕਮੈਂਟ ਪਾ ਦਿਓ। ਓਕੇ, ਮਿਲਦੇ ਆ।
ਰਗਾਂ ਚੋਂ ਖੂਨ ਚੂਸਦੀ ਆ, ਕਹਿੰਦੇ ਰਾਣੀ ਰੂਸ ਦੀ ਆ, ਉਹਨੂੰ ਜਿਹੜੀ ਘੁੰਮਦੇ ਪੱਟਾਂ।